ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਣਕ ਨੂੰ ਦੂਜਾ ਖਾਦ, ਤੀਜਾ ਇੱਕ ਲਾਸਟ ਤੇ ਦੂਜਾ ਖਾਦ ਖਿਲਾ ਰਹੇ ਹਾਂ। ਇਹਨੂੰ ਦੂਜਾ ਖਿਲਾ ਰਹੇ ਹਾਂ ਤੇ ਉਹਨੂੰ ਤੀਜਾ ਖਿਲਾ ਰਹੇ ਹਾਂ। ਦੇਖੋ ਜੀ, ਕਣਕ ਖਾਦ ਦੇ ਵਿੱਚ ਹੁਣ ਆਪਾਂ ਪਾ ਰਹੇ ਹਾਂ ਮੈਗਨੀਸ਼ੀਅਮ ਮੈਗਨੀਸ਼ੀਅਮ ਸਲਫੇਟ। ਆਹ ਦੇਖੋ ਜੀ, ਇੱਦਾਂ ਦੀ ਆ। ਇਹਨਾਂ ਕਣਕ ਐਨ ਵਧੀਆ ਕਾਲੀ ਹੋ ਜਾਂਦੀ ਆ। ਦਸ ਦਸ ਕਿਲੋ ਆਪਾਂ ਪਾ ਰਹੇ ਹਾਂ। ਦੇਖੋ ਜੀ, ਆਪ ਹੀ ਖਿਲਾ ਰਹੇ ਹਾਂ ਖਾਦ ਐਨ, ਇਹਦੇ ਨਾਲ ਕਣਕ ਐਨ ਕਾਲੀ ਹੋ ਜਾਂਦੀ। ਅੱਜ ਧੁੱਪ ਵੀ ਵਧੀਆ ਨਿਕਲ ਆਈ। ਜੇ ਕਿਸੇ ਵੀਰ ਨੇ ਪਾਉਣੀ ਹੋਵੇ ਤਾਂ ਜ਼ਰੂਰ ਪਾ ਕੇ ਦੇਖੇ ਮੈਗਨੀਸ਼ੀਅਮ ਸਲਫੇਟ। ਇਹਦੇ ਵਿੱਚ ਹੁੰਦੀ ਆ ਮੈਗਨੀਸ਼ੀਅਮ ਨੌਂ ਪੁਆਇੰਟ ਪੰਜ, ਸਲਫੇਟ ਬਾਰਾਂ ਪਰਸੈਂਟ। ਪੱਚੀ ਕਿਲੋ ਦਾ ਬੈਗ ਹੈ ਜੀ। ਲਓ ਜੀ, ਖਾਦ ਹੁਣ ਆਪਾਂ ਕਣਕ ਨੂੰ ਪਾ ਦਿੱਤਾ। ਖਾਦ ਪਾ ਕੇ ਹੁਣ ਆਪਾਂ ਕਮਾਦੀ ਵੱਢਦੇ ਹਾਂ। ਕਮਾਦੀ ਵੱਢ ਕੇ ਲੱਦ ਕੇ ਲੈ ਕੇ ਜਾਣੀ ਆ। ਹੁਣ ਪਰਸੋਂ ਨੂੰ ਗੁਰਪੁਰਬ ਆ, ਉੱਥੇ ਆਪਾਂ ਰਸ ਵਾਲੇ ਚੌਲ ਬਣਾਉਣੇ ਕਰਕੇ। ਇਹ ਕਮਾਦੀ ਆਪਾਂ ਰੱਖੀ ਸੀ ਆਪਣੇ ਖਾਣ ਲਈ, ਬਿਨਾਂ ਖਾਦ ਤੋਂ, ਬਿਨਾਂ ਕਿਸੇ ਦਵਾਈ ਤੋਂ। ਕੋਈ ਖਾਦ ਦਵਾਈ ਨਹੀਂ ਇਹਨੂੰ ਪਾਇਆ, ਇਸ ਕਰਕੇ ਕਮਾਦੀ ਵੀ ਥੋੜ੍ਹੀ ਉੱਦਾਂ ਨਿੱਕੀ ਨਿੱਕੀ ਆ, ਬਿਨਾਂ ਖਾਦ ਦਵਾਈ ਤੋਂ। ਹੁਣ ਇਹਦੇ ਆਪਾਂ ਕੱਲ੍ਹ ਬਣਾਵਾਂਗੇ ਰਸ ਵਾਲੇ ਚੌਲ। ਹੁਣ ਕਮਾਦੀ ਆਪਾਂ ਅੱਧੀ ਵੱਢ ਕੇ ਲੈ ਜਾਣੀ, ਲੱਦ ਲੈਣੀ ਆ, ਪਿੰਡ ਜਾ ਕੇ ਛਿੱਲ ਕੇ ਫਿਰ ਤੁਹਾਨੂੰ ਦਿਖਾਵਾਂਗੇ ਰਸ ਵਾਲੇ ਚੌਲ ਵੀ ਬਣਦੇ। ਰਸ ਵਾਲੇ ਚੌਲ ਬਣਾਵਾਂਗੇ ਜੀ। ਹੁਣ ਵੱਢਦੇ ਆ ਕਮਾਦੀ। ਦੇਖੋ, ਇੰਨੀ ਕੁ ਲੱਦ ਲਈ ਆ ਖਾਦ ਪਾਉਂਦੇ ਪਾਉਂਦੇ। ਹੁਣ ਥੋੜ੍ਹੀ ਹਲੇ ਹੋਰ ਵੱਢ ਕੇ ਲੱਦਣੀ ਆ। ਦੇਖੋ ਜੀ, ਕਮਾਦੀ ਬਹੁਤ ਗੰਨੇ ਬਰੀਕ ਬਰੀਕ ਹੈ, ਖਾਦ ਨਹੀਂ ਪਾਇਆ ਕਰਕੇ, ਖਾਦ ਬਿਨਾਂ ਦਵਾਈ ਤੋਂ। ਦੇਖੋ, ਜੰਮੀ ਤਾਂ ਬਹੁਤ ਥੱਲੇ ਹੋਰ ਵੀ ਜੰਮ ਬੰਨੀ ਵੀ ਹੈ ਨਹੀਂ ਕਿ ਬਿਨਾਂ ਬੰਨੀ ਤੋਂ। ਅੱਗਾ ਬੰਦਾ ਵੱਢਣ ਬਸ ਆ ਸਿੱਧਾ ਸਿੱਧਾ ਵੱਡੇ ਵੱਡੇ ਆਹ ਵੱਢ ਲਾ ਬਸ। ਰਸਤਾ ਬਹੁਤ ਹੋਣਾ, ਗੰਨੇ ਤਾਂ ਐਨ ਹਰੇ ਆ, ਰਸ ਬਹੁਤ ਹੋਣਾ। ਆਯੁਰਵੈਦਿਕ ਹੈ, ਬਿਨਾਂ ਖਾਦ ਦਵਾਈ ਵਾਲੀ। ਇਹ ਪਚਾਸੀ ਬੀ ਹੈ ਜੀ ਗੰਨੇ ਦਾ, ਪਤਲਾ ਪਚਾਸੀ। ਦੇਖੋ ਜੀ, ਬਾਕੀ ਹੁਣ ਲੱਦਦੇ ਆ, ਇਹ ਲੱਦ ਕੇ ਦਿਖਾਉਂਦੇ ਆ।
ਲਓ ਜੀ, ਗੰਨੇ ਆਪਾਂ ਵੱਢ ਕੇ ਲੱਦ ਕੇ ਲੈ ਆਏ ਸੀ। ਹੁਣ ਆਪਾਂ ਦੇਖੋ ਜੀ ਛਿੱਲਦੇ ਪਏ ਹਾਂ।
ਮਾੜਾ ਜਿਹਾ ਉਹਨੂੰ ਟੱਕ ਦੇ, ਗੰਨਾ ਟੁੱਟ ਜਾਣਾ।
ਦੇਖੋ ਜੀ, ਗੰਨੇ ਬਰੀਕ ਬਰੀਕ ਹੀ ਆ, ਬਾਹਲੇ ਲੰਮੇ ਨਹੀਂ ਹੈਗੇ ਗੰਨੇ।
ਲੱਤਾਂ ਤੇ ਮਾਰ ਨਹੀਂ ਤੇ ਦਾਤੀ।
ਉੱਦਾਂ ਉੱਦਾਂ ਤਾਂ ਠੀਕ ਆ, ਲੰਮੇ ਘੱਟ ਆ
ਭੁੱਲ ਦੀ ਭਰੀ
ਬਾਹਲੇ, ਜਿੱਦਾਂ ਕਿ ਵਧੀ ਨਹੀਂ ਕਮਾਦੀ। ਦੇਖੋ ਜੀ,
ਹੋ ਹੀ ਜਾਣੀ ਮੂਸਲ ਇੱਕ ਹੋਰ ਸੱਟ ਕੇ।
ਆਹ ਇੱਕ ਢੇਰੀ ਮੈਂ ਆਪਣੀ ਹੁਣ ਛਿੱਲ ਦਿੱਤੀ, ਦੋ ਭਰੀਆਂ ਮੈਂ ਆਪਣੀਆਂ ਛਿੱਲ ਦਿੱਤੀਆਂ। ਦੇਖੋ ਜੀ, ਆਹ ਦੋ ਭਰੀਆਂ ਮੈਂ ਛਿੱਲ ਦਿੱਤੀਆਂ, ਉੱਧਰ ਤਾਇਆ ਛਿੱਲਦਾ। ਮੈਂ ਆਪਣੀਆਂ ਦੋ ਭਰੀਆਂ ਛਿੱਲਤੀਆਂ, ਤਾਏ ਨੇ ਵੀ ਚਾਰ ਛਿੱਲ ਦਿੱਤੀਆਂ। ਦੇਖੋ ਜੀ, ਇਹਨਾਂ ਦੇ ਆਪਾਂ ਬਣਾਉਣੇ ਆ ਰਸ ਵਾਲੇ ਚੌਲ। ਬਾਕੀ ਤੁਹਾਨੂੰ ਜਿੱਦਣ ਰਸ ਵਾਲੇ ਚੌਲ ਬਣਾਵਾਂਗੇ ਫੇਰ ਦਿਖਾਵਾਂਗੇ। ਕੱਲ੍ਹ ਨੂੰ ਨਗਰ ਕੀਰਤਨ ਹੈ ਜੀ, ਕੱਲ੍ਹ ਨੂੰ ਨਗਰ ਕੀਰਤਨ ਦਿਖਾਵਾਂਗੇ ਪਹਿਲਾਂ, ਫਿਰ ਪਰਸੋਂ ਜਿੱਦਣ ਰਸ ਵਾਲੇ ਚੌਲ ਬਣਾਵਾਂਗੇ ਫੇਰ ਦਿਖਾਵਾਂਗੇ ਤੁਹਾਨੂੰ।
ਹਲੇ ਦੋ ਭਰੀਆਂ ਏਦਾਂ ਹੋਰ ਹੈਗੇ ਆ। ਆਹ ਹੈਗੀ ਆ, ਇੱਕ ਉਹ ਹੈਗੀ ਆ,
ਦੇਖੋ, ਇਹ ਪਚਾਸੀ ਵੀ ਹੈ ਜੀ, ਪਤਲਾ ਪਚਾਸੀ।
ਦੋ ਭਰੀਆਂ ਹੋਰ ਹੋਏ।
ਗੰਨੇ ਉੱਦਾਂ ਐਨ ਹਰੇ ਆ, ਉੱਦਾਂ ਖਾਦ ਨਹੀਂ ਪਾਇਆ ਕੁਛ ਕਰਕੇ ਤਾਂ ਗੰਨੇ ਥੋੜ੍ਹੇ ਜਿਹੇ ਛੋਟੇ ਆ। ਬਾਕੀ ਐਂਡ ਤੱਕ ਜੁੜੇ ਰਹਿਣ, ਤੁਹਾਡਾ ਬਹੁਤ ਬਹੁਤ ਧੰਨ ਜੀ, ਧੰਨਵਾਦ ਜੀ। ਮਿਲਦੇ ਹਾਂ ਅਗਲੇ ਬਲੌਗ 'ਚ। Thank you.